ਇਹ ਨੌਜਵਾਨ ਦੀ ਤਸਵੀਰ ਜੋ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਇਸ ਦੇ ਹੀ ਦੋਸਤ ਦੇ ਵੱਲੋਂ ਇਸ ਦੇ ਨਾਲ ਸ਼ਰਮਨਾਕ ਕਾਰਾ ਕੀਤਾ ਗਿਆ ਤੇ ਜਿਸ ਦੇ ਚੱਲਦਿਆਂ ਇਸ ਦੀ ਮੌਤ ਹੋ ਚੁੱਕੀ ਹੈ। ਇਹ ਦੋਸਤੀ ਨੂੰ ਸ਼ਰਮਸਾਰ ਕਰਨ ਵਾਲਾ ਇਹ ਮਾਮਲਾ ਪੰਜਾਬ ਦੇ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਨਹਿਰ ਤੇ ਨਹਾਉਣ ਗਏ ਦੋਸਤਾਂ ਨੇ ਮਾਮੂਲੀ ਤਕਰਾਰ ਹੋ ਜਾਣ ਦੇ ਕਾਰਨ ਸਤਾਰਾਂ ਸਾਲਾ ਦੋਸਤ ਮਨਜੋਤ ਗਿਰ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਤੇ ਜਿਸ ਦੇ ਚੱਲਦਿਆਂ ਉਸ ਦੀ ਮੌਤ ਹੋ ਗਈ ਹੈ। ਤੇ ਉੱਥੇ ਹੀ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ ਮ੍ਰਿਤਕ ਦੀ ਲਾਸ਼ ਬਰਾਮਦ ਹੋਣ ਤੇ ਪੁਲਿਸ ਵੱਲੋਂ ਧੱਕਾ ਦੇਣ ਵਾਲੇ ਦੋਸਤ ਨੂੰ ਗ੍ਰਿਫਤਾਰ ਕਰ ਲਿਆ। ਮੂੰਹ ਬੰਨੇ ਹੋਏ ਜੋ ਤੁਸੀਂ ਨੌਜਵਾਨ ਦੇਖ ਰਹੇ ਹੋ, ਇਹ ਉਹੀ ਦੋਸਤ ਹੈ ਜਿਸ ਦੇ ਵੱਲੋਂ ਮਨਜੋਤ ਗਿਰ ਨਾਂ ਦੇ ਇਸ ਨੌ- ਨੌਜਵਾਨ ਨੂੰ ਨਹਿਰ ਦੇ ਵਿੱਚ ਧੱਕਾ ਦਿੱਤਾ ਗਿਆ ਸੀ।
ਮਨਜੋਤ ਗਿਰ ਸਨ of Jagsir Gill ਬਦੋਸੀ ਕਲਾਂ ਦਾ ਸੀਗਾ। ਇਹ ਮੋਟਰਸਾਈਕਲ ਮਕੈਨਿਕ ਤੇ ਇੱਥੇ ਸਰਹੰਦ ਜਿਹੜਾ ਆਪਣੇ ਉਹ ਕਰਦੇ ਸੀਗੇ, ਕੰਮ ਸਿੱਖਦੇ ਸੀਗੇ। ਇਹ ਚਾਰ ਪੰਜ ਲੜਕੇ ਜਿਹੜੇ ਆ ਸਲਾਹ ਬਣਾ ਕੇ ਉੱਥੇ ਨਹਿਰ ਤੇ ਨਹਾਉਣ ਚਲ ਗਏ, ਜਿਨ੍ਹਾਂ ਚੋਂ ਇਹਨਾਂ ਦਾ ਜਿਹੜਾ ਵਿਕਾਸ ਸੀਗਾ, ਇਹਦੇ ਨਾਲ ਮਾੜਾ ਮਾਮੂਲੀ ਝਗੜਾ ਹੋਇਆ। ਬਾਅਦ 'ਚ ਇਹ ਨਹਾਉਂਦਿਆਂ ਹੋਇਆ ਉਹਨੇ ਕਿਹਾ ਮੈਨੂੰ ਤੈਰਨਾ ਨਹੀਂ ਆਉਂਦਾ। ਇਹ ਲਾਗੇ ਖੜ੍ਹਾ ਸੀਗਾ, ਜਿਹਨੇ ਵਿਕਾਸ ਨੇ ਇਹਨੂੰ ਧੱਕਾ ਦੇ ਦਿੱਤਾ। ਉਹਦੀ ਵੀ ਨਹਿਰ 'ਚੋਂ ਹੁਣ ਲਾਸ਼ ਬਰਾਮਦ ਹੋਈ ਆ, ਜਿਹਦੇ ਮੁਕੱਦਮਾ ਦਰਜ ਕਰ ਦਿੱਤਾ।
ਕੀ ਨਾਮ ਹੈ ਮ੍ਰਿਤਕ ਦਾ?
ਹੈ?
ਮਰਨ ਵਾਲੇ ਦਾ ਕੀ ਨਾਮ ਹੈ?
ਮਰਨ ਵਾਲੇ ਦਾ ਨਾਮ ਮਨਜੋਤ ਗਿਰ ਸਨ of Jagsir Gill, ਵਾਸੀ ਬਦੋਸ਼ੀ ਕਲਾਂ।
ਤੇ ਕਿੱਥੇ ਗਏ ਸੀ ਨਹਾਉਣ?
ਹੈ?
ਨਹਾਉਣ ਕਿੱਥੇ ਗਏ ਸੀ?
ਇਹ ਸਾਨੀਪੁਰ ਨਹਿਰ ਦੇ ਨੇੜੇ ਨਹਾਉਂਦੇ ਸੀਗੇ।
ਤੇ ਬੋਡੀ ਕਿੱਥੋਂ ਮਿਲੀ ਉਹਨਾਂ ਦੀ?
ਬੋਡੀ ਇਹਨਾਂ ਦੀ ਮਿਲੀ ਆ ਰਿਊਨੇ ਸੈਫਲ ਦੇ ਨੇੜੇ ਮਿਲੀ ਹੈਗੀ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸਰ?
ਨਹੀਂ, ਪੁਰਾਣੀ ਰੰਜਿਸ਼ ਨਹੀਂ, ਵੈਸੇ ਮਾਮੂਲੀ ਇਹਨਾਂ ਲੜਾਈ ਝਗੜਾ ਹੋਇਆ ਸੀਗਾ। ਬਾਅਦ 'ਚ ਇਹ ਉੱਥੇ ਨਹਾਉਂਦੇ ਸਮੇਂ ਇਹਨੇ ਧੱਕਾ ਦੇ ਦਿੱਤਾ ਵਿਕਾਸ ਨੂੰ।
ਦੱਸਦੀ ਕਿ ਮ੍ਰਿਤਕ ਮਨਜੋਤ ਗਿਰ ਸਤਾਰਾਂ ਸਾਲਾ ਪਿੰਡ ਬਦੌਸ਼ੀ ਕਲਾਂ ਦਾ ਰਹਿਣ ਵਾਲਾ ਸੀ ਅਤੇ ਸਰਹਿੰਦ ਵਿਖੇ ਮੋਟਰ ਮਕੈਨਿਕ ਦਾ ਕੰਮ ਸਿੱਖਦਾ ਸੀ। jagbani ਟੀਵੀ ਦੇ ਲਈ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ।